ਇਹ ਉਹ ਸਰਕਾਰ ਹੈ ਜਿਹਨੇ 2013 'ਚ ਦਮਗਜੇ ਵਜਾਏ ਸਾਰੀ ਦੁਨੀਆ 'ਚ ਕਿ ਸਾਨੂੰ ਸਰਕਾਰ 'ਚ ਲਿਆਓ, ਅਸੀਂ ਕਿਸਾਨੀ ਦੀ ਆਮਦਨੀ ਦੁੱਗਣੀ ਕਰ ਦਿਆਂਗੇ। ਲੋਕਾਂ ਨੇ ਇਸ ਭੁਲੇਖੇ 'ਚ ਆ ਗਏ, ਕਿਉਂ ਸਰਕਾਰ ਨੂੰ ਇੱਕ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਕਹਿ ਰਹੀ ਹੈ। ਸੱਤਾ 'ਚ ਆ ਗਏ 2014 'ਚ, 2019 ਦਾ ਟਾਰਗੇਟ ਦੇਤਾ, 2019 ਵੀ ਆ ਗਿਆ। 19 'ਚ ਆ ਕੇ ਕਹਿੰਦਾ ਜੀ 2022 'ਚ ਅਸੀਂ ਕਿਸਾਨੀ ਦੀ ਆਮਦਨੀ ਦੁੱਗਣੀ ਕਰ ਦਿਆਂਗੇ। ਇਹਦਾ ਮਤਲਬ ਵੀ ਆਹ ਸਰਕਾਰ ਤੇ ਚੱਲ ਗਈ ਹੈ, ਅਗਲੇ 5 ਸਾਲ ਲਈ ਵੀ ਸਾਨੂੰ ਬਣਾ ਦਿਓ। 2018-19 ਦੇ ਵਿੱਚ ਇਹਨਾਂ ਇੱਕ ਚਾਰਟਰ ਪੇਸ਼ ਕਰ ਦਿੱਤਾ ਵੀ ਅਸੀਂ ਅੱਜ ਤੋਂ ਬਾਅਦ ਜੋ MSP decide ਕਰਾਂਗੇ, ਉਹਦੇ ਉੱਤੇ 50% ਲੋਕਾਂ ਨੂੰ ਵੱਧ ਦੇ ਕੇ ਅਸੀਂ MSP ਦਿਆਂਗੇ। ਹੁਣ ਗੱਲਾਂ ਬਾਤਾਂ ਚੱਲ ਪਈਆਂ, 2022 ਵੀ ਆ ਗਿਆ। ਹੁਣ 2022 ਚ ਅੰਮ੍ਰਿਤਕਾਲ ਕਹਿਤਾ ਕਿ 2045 ਦੇ ਵਿੱਚ ਕਿਸਾਨ ਖੁਸ਼ਹਾਲ ਹੋ ਜਾਏਗਾ, ਅਸੀਂ ਦੇਸ਼ ਦੀ ਸਭ ਤੋਂ ਵੱਡੀ ਟ੍ਰਿਲੀਅਨ ਡਾਲਰ ਇਕਨੋਮੀ ਬਣ ਗਏ ਹਾਂ, ਦੁਨੀਆ ਦੀ ਪੰਜਵੇਂ ਨੰਬਰ ਤੇ ਆ ਗਏ ਹਾਂ। ਹੁਣ ਉੱਥੇ ਕਿਸੇ ਕਿਉਂ ਪ੍ਰਚਾਰ ਪ੍ਰਸਾਰ ਹੀ ਇੰਨਾ ਜ਼ਬਰਦਸਤ ਹੋ ਗਿਆ, ਕੋਈ ਬੰਦਾ ਕਹਿੰਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਕਹਿ ਰਹੇ ਨੇ, ਸਰਕਾਰ ਕਹਿ ਰਹੀ ਏ, 70-75 ਮੰਤਰੀ ਜ਼ਿਲ੍ਹਿਆਂ 'ਚ ਜਾ ਕੇ ਪ੍ਰੈਸ ਕਾਨਫਰੰਸਾਂ ਕਰਕੇ ਕਹਿ ਰਹੇ ਵੀ ਅਸੀਂ ਪੰਜਵੇਂ ਨੰਬਰ ਦੀ ਇਕਨੋਮੀ ਆ ਗਏ ਹਾਂ।